ਤੇ ਆਪਾਂ ਹੁਣ ਗੱਲਬਾਤ ਕਰਨ ਜਾ ਰਹੇ ਹਾਂ, ਪਹਿਲਾਂ ਆਪਾਂ ਬੱਗੇ ਭਾਈ ਉਹਨਾਂ ਨਾਲ ਗੱਲਬਾਤ ਕੀਤੀ ਤੇ ਹੁਣ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਇੰਟਰਨੈਸ਼ਨਲ ਕਬੱਡੀ ਖਿਡਾਰੀ ਛੋਟੂ ਨਡਾਲਾ ਤੇ ਲਵਰੂਪ ਸਿੰਘ ਜੀ ਲਵੀ। ਇਹ ਦੋ ਭਰਾ, ਸਕੇ ਭਰਾ ਨੇ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਤਕੜੀ ਤੇ ਮਾਰਕੇ ਦੀ ਕਬੱਡੀ ਖੇਡੀ ਹੈ ਤੇ ਵੱਖ-ਵੱਖ ਦੇਸ਼ਾਂ ਵੱਲੋਂ ਵੀ ਖੇਡੇ ਆ ਤੇ ਨਡਾਲੇ ਦਾ ਨਾਮ ਰੋਸ਼ਨ ਕੀਤਾ। ਆਪਾਂ ਛੋਟੂ ਭਾਈ ਨਾਲ, ਭਾਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Apna pind Nadala ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਹਰਪ੍ਰੀਤ ਸਿੰਘ ਜੀ ਰਿਪੋਰਟਰ, ਜਿਹੜੇ ਕਿ ਰੋਜ਼ਾਨਾ ਆਪਣੀ ਗਰਾਊਂਡ ਦੇ ਵਿੱਚ ਆਉਂਦੇ ਨੇ, ਬਕਾਇਦਾ ਐਡਵਰਟਾਈਜ਼ਮੈਂਟ ਕਰਦੇ ਨੇ ਕਿ ਵੱਧ ਤੋਂ ਵੱਧ ਬੱਚੇ ਇੱਥੇ ਗਰਾਊਂਡ ਦੇ ਵਿੱਚ ਆਉਣ, ਕਬੱਡੀ ਨਾਲ, ਵਾਲੀਬਾਲ ਨਾਲ, ਕ੍ਰਿਕਟ ਨਾਲ, ਹੋਰ ਐਥਲੈਟਿਕ ਵਰਗੇ ਜਿਹੜੇ ਇਵੈਂਟ ਨੇ ਉਹਨਾਂ ਨਾਲ ਜੁੜਨ।
ਤੇ ਛੋਟੂ ਭਾਜੀ, ਸਾਨੂੰ ਇੱਕ ਬਹੁਤ ਵਧੀਆ ਲੱਗਾ, ਤੁਸੀਂ ਵੀ ਇੱਥੇ ਗਰਾਊਂਡ ਦੇ ਵਿੱਚ ਆਪਣੇ ਸਮੇਂ ਦੇ ਵਿੱਚ ਬਹੁਤ ਮਾਰ ਕੇ ਦੀ ਕਬੱਡੀ ਖੇਡੀ, ਇਸੇ ਗਰਾਊਂਡ ਦੇ ਵਿੱਚ ਤੁਸੀਂ ਆਪਣੀ ਮਿਹਨਤ ਵੀ ਲਾਈ ਹੈ ਬੜੇ ਲੰਮੇ ਸਮੇਂ, ਹਨਾ? ਤੇ ਕਿੱਦਾਂ ਦਾ ਲੱਗਾ, ਮਤਲਬ ਕਿ ਕਿੱਦਾਂ ਮਨ ਦੇ ਵਿੱਚ ਆਇਆ ਕਿ ਜਿੱਦਾਂ ਹੁਣ ਮੈਂ ਆਪਣੇ ਸਮੇਂ ਦੇ ਕਬੱਡੀ ਖੇਡੀ ਤੇ ਨਡਾਲੇ ਵਿੱਚ ਵੀ ਕੋਈ ਨਾ ਕੋਈ ਪਲੇਅਰ ਉੱਠਣਾ, ਜਦੋਂ ਹੁਣ ਤੁਸੀਂ ਬੱਚਿਆਂ ਨੂੰ ਕੋਚਿੰਗ ਦਿੰਦੇ ਹੋ, ਛੋਟੇ ਬੱਚਿਆਂ ਨੂੰ, ਤੇ ਕਿੱਦਾਂ ਦਾ ਲੱਗ ਰਿਹਾ ਮਤਲਬ ਕੋਚਿੰਗ ਦੇ ਕੇ?
ਆਪਣੇ ਬੱਗਾ ਭਾਜੀ, ਬੱਗਾ ਕੋਚ, ਲਵੀ ਨਡਾਲਾ ਇੰਟਰਨੈਸ਼ਨਲ ਕਬੱਡੀ ਪਲੇਅਰ, ਇਹਨਾਂ ਨੇ ਮਤਲਬ ਸ਼ੁਰੂ ਤੋਂ ਹੀ 4-5 ਸਾਲ ਪਹਿਲਾਂ ਮੈਂ ਜਰਮਨ ਤੋਂ ਕਰੋਨਾ ਚ ਆਇਆ ਸੀ 5-6 ਸਾਲ ਪਹਿਲਾਂ, ਤੇ ਵੇਖਿਆ ਇੱਥੇ ਗਰਾਊਂਡਾਂ ਖਾਲੀ ਨੇ ਤੇ ਆਪਾਂ ਨਸ਼ਾ ਬਹੁਤ ਜ਼ਿਆਦਾ ਪੰਜਾਬ 'ਚ ਵੱਧ ਗਿਆ ਸੀ ਤੇ ਆਪਾਂ ਸੋਚਿਆ ਕਿ ਜਿਹੜੀ ਇਹ ਨਿਊ ਜਨਰੇਸ਼ਨ ਨੂੰ ਆਪਾਂ ਗਰਾਊਂਡ ਨਾਲ ਜੋੜੀਏ। ਤੇ ਉਹਨੂੰ ਆਪਾਂ ਜਦੋਂ ਗਰਾਊਂਡ ਨਾਲ ਜੋੜਿਆ ਤਾਂ ਉਹਦਾ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਆਇਆ। ਆਪਣੇ ਹੁਣ ਇਸ ਟਾਈਮ ਧੰਨ ਧੰਨ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਨਡਾਲਾ ਵੱਲੋਂ ਆਪਣੇ ਜਿਹੜੇ ਨੇ ਨਾ 65 ਕਿੱਲੋ ਦੇ, 55 ਕਿੱਲੋ ਦੇ ਵਧੀਆ ਪਲੇਅਰ ਨੇ, ਜਿਹੜੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ, ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਜਿੱਤਾਂ ਪ੍ਰਾਪਤ ਕਰਦੇ ਆ। ਤੇ ਨਡਾਲੇ ਦਾ ਜਦੋਂ ਨਾਂ ਉੱਚਾ ਹੁੰਦਾ ਤੇ ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਕਿ ਆਪਣੇ ਨਡਾਲੇ ਦੇ ਵਿੱਚੋਂ ਫਿਰ ਪਲੇਅਰ ਉੱਠੇ।
ਤੇ ਛੋਟੂ ਭਾਜੀ, ਕਿੰਨੇ ਕੁ ਮੁੰਡੇ ਜਿਹੜੇ ਤੁਹਾਡੇ ਨਾਲ ਜਿੱਦਾਂ ਹੁਣ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਆਪਣੀ ਪ੍ਰੈਕਟਿਸ ਕਰਦੇ ਨੇ ਇੱਥੇ ਨਡਾਲਾ ਦੇ ਸਰਕਾਰੀ ਸਕੂਲ ਦੀ ਗਰਾਊਂਡ 'ਚ?
ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਆਪਣਾ ਜਿਹੜਾ ਸਭ ਤੋਂ ਵੱਧ ਸਾਥ, ਜਿੱਦਾਂ ਆਪਣੇ ਕੋਲ ਟਾਈਮ ਨਾ ਹੋ, ਕਈ ਵਾਰੀ ਨਹੀਂ ਹੁੰਦਾ, ਤੇ ਸਭ ਤੋਂ ਜ਼ਿਆਦਾ ਜਿਹੜੀ ਗਰਾਊਂਡ ਦੀ ਸੇਵਾ ਹੁਣ ਇਸ ਟਾਈਮ 2-3 ਮਹੀਨੇ ਤੋਂ ਲਗਾਤਾਰ ਨਵਜਿੰਦਰ ਸਿੰਘ ਜੀ ਬੱਗਾ ਕੋਚ, ਜੋ ਕਿ ਪਹਿਲਾਂ ਸਾਡੇ ਨਾਲ ਖੇਡਦੇ ਰਹੇ ਨੇ ਤੇ ਸਾਡੇ ਉਸਤਾਦ ਵੀ ਰਹੇ ਨੇ, ਸਾਨੂੰ ਕਬੱਡੀ ਦੇ ਕਈ ਗੁਣ ਵੀ ਇਹਨਾਂ ਨੇ ਦੱਸੇ ਨੇ, ਹਨਾ। ਤੇ ਹੁਣ ਇਸ ਟਾਈਮ ਅਸੀਂ ਵੀ ਕਦੀ ਕਦੀ ਜੇ ਸਾਨੂੰ ਟਾਈਮ ਮਿਲਦਾ ਤੇ ਅਸੀਂ ਵੀ ਇੱਥੇ ਆਈਦਾ, ਪਰ ਸਭ ਤੋਂ ਵੱਧ ਜਿਹੜਾ ਜ਼ਿਆਦਾ ਉਹ ਬੱਗੇ ਭਾਈ ਦੀ ਡਿਊਟੀ ਲਾਈ ਹੈ, ਉਹ ਆਉਂਦੇ।
ਖੁਰਾਕ ਦੀ ਗੱਲ ਕੀਤੀ ਜਾਵੇ, ਮਤਲਬ ਕਿੱਦਾਂ ਖੁਰਾਕ ਜਿੱਦਾਂ ਮੁੰਡਿਆਂ ਨੂੰ ਜਿੱਦਾਂ ਤੁਸੀਂ ਆਰਗੇਨਾਈਜ਼ ਕਰਦੇ ਹੋ, ਜਿੱਦਾਂ ਖੁਰਾਕ ਦੀ ਗੱਲ ਕਰੀਏ ਤੇ?
ਖੁਰਾਕ ਇਹੀ ਕਿ ਆਪਾਂ ਤੇ ਇਹੀ ਬੇਨਤੀ ਕਰਾਂਗੇ ਕਿ ਚਲੋ ਜਿੰਨੇ ਜੋਗੇ ਆਪਾਂ ਵੀ ਕਰੀਦਾ, ਆਪਾਂ ਜਿਹੜੇ ਆਪਣੇ ਨਡਾਲੇ ਦੇ NRI ਵੀਰ ਨੇ ਜਾਂ ਜਿਹੜੇ ਇਲਾਕੇ ਦੇ ਨੇ, ਉਹ ਸਗੋਂ ਸਹਿਯੋਗ ਦੇਣ। ਵੀ ਇਹਨਾਂ ਦੇ ਵਿੱਚ ਕਈ ਬਹੁਤ ਗਰੀਬ ਬੱਚੇ ਨੇ ਜਿਨ੍ਹਾਂ ਦੇ ਅੰਦਰ ਬਹੁਤ ਜ਼ਿਆਦਾ ਜਜ਼ਬਾ ਕੁਛ ਬਣਨ ਦਾ, ਕੁਛ ਕਰਨ ਦਾ, ਹੈ ਨਾ, ਤੋਂ ਮਿਹਨਤ ਵੀ ਬਹੁਤ ਲਾਉਂਦੇ, ਪਰ ਮਿਹਨਤ ਦੇ ਨਾਲ ਨਾਲ ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਪੁਆਇੰਟ ਆਉਂਦਾ, ਉਹ ਡਾਈਟ ਦਾ ਆਉਂਦਾ।
ਕਿਉਂਕਿ ਡਾਈਟ ਤੋਂ, ਜੇ ਆਪਣੀ ਡਾਈਟ ਸਹੀ ਹੈ ਤੇ ਫਿਰ ਆਪਾਂ ਤਗੜਾ ਖੇਡਾਂਗੇ, ਕਿਉਂਕਿ ਡਾਈਟ ਪ੍ਰੋਪਰ ਹੋਏਗੀ ਤਾਂ ਆਪਣੇ ਕਦੀ ਇੰਜਰੀ ਨਹੀਂ ਆਏਗੀ। ਕਿਉਂਕਿ ਡਾਈਟ ਘੱਟ ਹੋਣ ਦੇ ਬਾਵਜੂਦ ਜਦੋਂ ਬੰਦਾ ਜ਼ਿਆਦਾ ਜ਼ੋਰ ਲਾਉਂਦਾ, ਜ਼ਿਆਦਾ ਜ਼ੋਰ ਲਾਉਣ ਨਾਲ ਹੱਡੀਆਂ ਦਾ ਜ਼ੋਰ ਲੱਗਦਾ, ਫਿਰ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਪਲੇਅਰ। ਜਿਹੜਾ ਮੇਨ ਪੁਆਇੰਟ ਉਹ ਡਾਈਟ ਦਾ ਹੀ ਹੈ।
ਤੇ ਛੋਟੂ ਭਾਜੀ, ਕਿੰਨੇ ਘੰਟੇ ਤੁਸੀਂ ਮਿਹਨਤ ਕਰਾਉਂਦੇ ਹੋ ਜਿੱਦਾਂ ਬੱਚਿਆਂ ਨੂੰ ਇੱਥੇ? ਸਵੇਰੇ ਵੀ ਕਰਾਉਂਦੇ ਕਿ ਜਾਂ ਇਕੱਲਾ ਸ਼ਾਮ ਨੂੰ ਹੀ ਕਰਾਉਂਦੇ ਹੋ?
ਸਵੇਰੇ ਜਿਹੜੇ ਬੱਚੇ ਨੇ ਉਹ ਮੇਰੇ ਕੋਲ ਜੋਤ ਬ੍ਰਦਰ ਜਿਮ ਹੈ, ਤੇ ਆਪਣੇ ਜਿਹੜੇ ਕਬੱਡੀ ਵਾਲੇ ਬੱਚੇ ਨੇ ਉਹ ਸਵੇਰੇ ਮੇਰੇ ਕੋਲ ਆ ਕੇ ਜਿਮ ਦੇ ਵਿੱਚ ਜਿਮ ਲਾਉਂਦੇ ਆ।
ਜਿਮ ਤੁਹਾਡਾ ਆਪਣਾ ਵਾ?
ਹਾਂਜੀ, ਜਿਮ।
ਕਿੱਥੇ ਕੁ ਸਥਿਤ ਹੈ ਜਿਮ ਇਹ?
ਜਿਮ ਇਹ ਹੈਗਾ ਬੇਗੋਵਾਲ ਰੋਡ ਤੇ।
ਨਡਾਲਾ ਤੋਂ ਬੇਗੋਵਾਲ ਰੋਡ।
ਨਡਾਲਾ ਤੋਂ ਬੇਗੋਵਾਲ ਰੋਡ ਤੇ ਜੋਤ ਬ੍ਰਦਰ ਜਿਮ।
ਅੱਛਾ, ਅੱਛਾ।
ਇਹਦੇ ਵਿੱਚ ਆਪਣੇ ਕਬੱਡੀ ਦੇ ਆਪਣੇ ਮੁੰਡਾ ਇੱਕ ਬਹੁਤ ਸੋਹਣਾ ਮੁੰਡਾ ਰੈਸਲਰ ਉੱਠਿਆ, ਭਲਵਾਨੀ ਕਰਦਾ।
ਜਿਹੜਾ ਭੁਲੱਥ ਤੋਂ ਆਉਂਦਾ?
ਭੁਲੱਥ ਤੋਂ ਨਹੀਂ ਆਉਂਦਾ, ਨਿੱਕੀ ਜਿਹੀ ਉਮਰ ਦਾ ਸਰਦਾਰ ਸਾਹਮਣੇ, ਤੇ ਕੈਮਰਾ ਮਾਰ ਸਕਦੇ ਹੋ, ਘੁਲ ਰਿਹਾ ਹੁਣ ਪਟਕੀ ਦੇ ਵਿੱਚ ਸਰਦਾਰ, ਮਤਲਬ ਬਹੁਤ ਹਲਕੀ ਉਮਰ ਹੈ, 16-17 ਸਾਲ ਦਾ, ਪਰ ਜਿਮ ਦੇ ਵਿੱਚ ਵੀ ਬਕਾਇਦਾ ਬਹੁਤ ਮਤਲਬ ਆਪਣੀ ਹਾਰਡ ਟ੍ਰੇਨਿੰਗ ਕਰਨ ਡਿਆ।
ਭਾਈ, ਇਹਨਾਂ ਨੂੰ ਤੁਸੀਂ ਫ੍ਰੀ ਕੋਚਿੰਗ ਦਿੰਦੇ ਹੋ ਉੱਥੇ ਜਿਮ ਦੇ ਵਿੱਚ?
ਜਿਮ ਦੇ ਵਿੱਚ ਜਿਮ ਦੇ ਵਿੱਚ ਜਿਹੜੇ ਆਪਣੇ ਕਬੱਡੀ ਨਾਲ ਰਿਲੇਟਡ ਨੇ ਜਾਂ ਜਿਹੜੇ ਲੋੜਵੰਦ ਗਰੀਬ ਨੇ, ਉਹਨਾਂ ਕੋਲ ਨਹੀਂ।
ਕੋਈ ਪੈਸਾ ਨਹੀਂ ਲੈਂਦੇ? ਠੀਕ, ਠੀਕ।
ਉਹਨਾਂ ਦੀ ਲਵੀ ਨਡਾਲਾ ਵੱਲੋਂ, ਛੋਟੂ ਨਡਾਲਾ ਵੱਲੋਂ ਮਤਲਬ ਫ੍ਰੀ ਹੈ।
ਫ੍ਰੀ ਸੇਵਾ ਹੈ ਨਾ?
ਫ੍ਰੀ ਜਿਮ। ਨਹੀਂ, ਨਹੀਂ, ਉਹ ਪ੍ਰਮਾਤਮਾ ਵੱਲੋਂ ਜੀ, ਆਪਾਂ ਕੌਣ ਆ?
ਤੁਸੀਂ ਕਿੰਨੇ ਕੁ ਮੁਲਕਾਂ ਦੇ ਵਿੱਚ ਆਪਣੀ ਕਬੱਡੀ ਖੇਡੇ ਸੀ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਾਓ।
ਉਹ ਫਿਰ ਆਪਾਂ
ਕਿੰਨੇ ਕੁ ਮੁਲਕ? ਦੱਸ ਦਿਓ, ਹੁਣੇ ਦੱਸ ਦਿਓ ਥੋੜਾ ਜਿਹਾ, ਬਾਕੀ ਆਪਾਂ ਕਿਸੇ ਦਿਨ ਵਿਹਲੇ ਟਾਈਮ ਇੰਟਰਵਿਊ ਕਰਾਂਗੇ ਤੁਹਾਡੀ।
ਆਪਾਂ ਯੂਰਪ ਦੇ ਸਾਰੇ ਦੇਸ਼ਾਂ 'ਚ ਖੇਡੇ, ਜਿੱਦਾਂ ਹੋਲੈਂਡ ਹੋ ਗਿਆ, ਨਾਰਵੇ ਹੋ ਗਿਆ, ਇਟਲੀ ਹੋ ਗਿਆ, ਫਰਾਂਸ ਹੋ ਗਿਆ, ਬੈਲਜੀਅਮ ਹੋ ਗਿਆ, ਜਰਮਨ ਹੋ ਗਿਆ, ਆਸਟਰੀਆ ਹੋ ਗਿਆ, ਇੱਦਾਂ ਮਤਲਬ ਤਕਰੀਬਨ ਖੇਡੇ ਆ।
ਆਖਰ ਤੇ ਉਹਨਾਂ ਮਾਪਿਆਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਹਜੇ ਬੱਚੇ ਜਿਹੜੇ ਘਰਾਂ 'ਚ ਫੋਨਾਂ ਦਾ ਸਹਾਰਾ ਲੈ ਕੇ ਬੈਠੇ ਆ?
ਮੈਂ ਤਾਂ ਬਸ ਇਹੀ ਕਹਾਂਗਾ ਕਿ ਜਿਹੜੇ ਜਦੋਂ ਰਾਤ ਹੁੰਦੀ ਏ, ਮਾਂ ਪਿਓ ਆਪਣੇ ਫੋਨ ਫੜ ਲੈਂਦੇ, ਨਿੱਕੇ ਨਿੱਕੇ ਨਿਆਣੇ ਆਪਣੇ ਫੋਨ ਫੜ ਲੈਂਦੇ ਨੇ। ਫੋਨਾਂ ਨੂੰ ਛੱਡੋ, ਫੋਨਾਂ ਨੂੰ ਛੱਡ ਕੇ ਜਿੱਦਾਂ 2000 ਸੰਨ ਦੇ ਵਿੱਚ ਗਰਾਊਂਡਾਂ ਦੇ ਵਿੱਚ ਇੰਨੀ ਦੁਨੀਆ, ਇੰਨੇ ਬੱਚੇ ਆਉਂਦੇ ਸੀ, ਇੱਥੋਂ ਤੱਕ ਕਿ ਬਜ਼ੁਰਗ ਵੀ ਕੋਲ ਬਹਿ ਕੇ ਜੇ ਕਬੱਡੀ ਖੇਡਣੀ ਜਾਂ ਫੁੱਟਬਾਲ ਖੇਡਣਾ, 15-20 ਬਜ਼ੁਰਗ ਆ ਕੇ, 30-40 ਬਜ਼ੁਰਗ ਆ ਕੇ ਇੱਦਾਂ ਲਾਈਨਾਂ ਦੇ ਵਿੱਚ ਬਹਿ ਕੇ ਵੇਖਦੇ ਸੀ ਤੇ ਹੱਲਾਸ਼ੇਰੀ ਦਿੰਦੇ ਸੀ, ਕਿਉਂਕਿ ਬਜ਼ੁਰਗਾਂ ਦੀ ਹੱਲਾਸ਼ੇਰੀ ਜਿਹੜੀ ਮਿਲਦੀ ਨਾ, ਉਹਦੇ ਨਾਲ ਬੱਚੇ ਹੋਰ ਅਗਾਂਹ ਨਿਕਲਦੇ।
ਸਹੀ ਗੱਲ, ਸਹੀ।
ਹੁਣ ਇਹ ਹੋਇਆ ਕਿ ਹੁਣ ਹਰ ਬੰਦੇ ਨੇ ਆਪਣਾ ਆਪਣਾ ਫੋਨ ਫੜਿਆ। ਜੇ ਬੱਚਾ ਰੋਂਦਾ, ਨਿੱਕਾ ਜਿਹਾ ਨਿਆਣਾ ਰੋਂਦਾ, ਉਹਦੇ ਹੱਥ 'ਚ ਫੋਨ ਫੜਾ ਕੇ ਤੇ ਮਾਂ ਨੇ ਆਪਣਾ ਫੋਨ ਫੜਿਆ, ਪਿਓ ਨੇ ਆਪਣਾ ਫੋਨ ਫੜਿਆ, ਜਿਹਦੇ ਕਰਕੇ ਆਪਣੀ ਜਿਹੜੀ ਨਿਊ ਜਨਰੇਸ਼ਨ ਹੈ, ਉਹ ਖਤਮ ਹੋ ਰਹੀ ਹੈ।
ਮਤਲਬ ਟਾਈਮ ਕੱਢਣਾ ਚਾਹੀਦਾ, ਟਾਈਮ ਚੋਂ ਟਾਈਮ ਕੱਢਣਾ, ਗਰਾਊਂਡ 'ਤੇ ਵੀ ਆਉਣ।
ਹਾਂਜੀ, ਤੇ ਵੱਧ ਤੋਂ ਵੱਧ ਇਹ ਹੈ ਕਿ ਇਹਨਾਂ ਨੂੰ, ਬੱਚਿਆਂ ਨੂੰ ਫੋਨਾਂ ਤੋਂ ਦੂਰ ਰੱਖਣਾ, ਠੀਕ ਹੈ ਕਿ ਨਹੀਂ? ਹੁਣ ਜਿੱਦਾਂ ਕਹਿੰਦੇ ਆਨਲਾਈਨ ਸਟੱਡੀ ਹੈ, ਆਨਲਾਈਨ ਆ ਹੈ ਨਾ, ਇਹਦੇ ਤੋਂ ਫਿਰ ਵੀ ਥੋੜਾ ਜਿਹਾ ਮਤਲਬ ਦੂਰ ਰੱਖਣ। ਸਟੱਡੀ ਤੋਂ ਬਾਅਦ ਬੱਚਿਆਂ ਕੋਲ ਫੋਨ ਲੈ ਲਿਆ ਜਾਵੇ ਤੇ ਮਾਂ ਪਿਓ ਆਪ ਵੀ ਫੋਨ ਨਾਲ ਘੱਟ ਜੁੜਨ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਕਿਉਂਕਿ ਜਦੋਂ ਮਾਂ ਪਿਓ ਜੁੜਦਾ ਤੇ ਫਿਰ ਬੱਚੇ ਨੇ ਆਪੇ ਜੁੜਨਾ।
ਬਿਲਕੁਲ, ਬਿਲਕੁਲ ਸਰ, ਬਿਲਕੁਲ।
ਜੋ ਵੀ ਬੱਚੇ ਨੂੰ ਵਧੀਆ ਬਣਾਉਣਾ, ਵਧੀਆ ਪਲੇਅਰ ਬਣਾਉਣਾ ਜਾਂ ਵਧੀਆ ਸਟੱਡੀ ਕਰਾਉਣੀ, ਉਹ ਸਭ ਤੋਂ ਜ਼ਿਆਦਾ ਡਿਪੈਂਡ ਮਾਂ ਪਿਓ ਤੇ ਕਰਦਾ।
ਮਾਂ ਪਿਓ ਦਾ, ਸਹੀ ਗੱਲ, ਸਹੀ ਗੱਲ।
ਕਿਉਂਕਿ ਜੇ ਮਾਂ ਪਿਓ ਉਹਦੇ ਤੇ ਪੂਰਾ ਗੌਰ ਦਿੰਦਾ, ਉਹਦੇ ਤੇ ਟਾਈਮ ਦਿੰਦਾ, ਤੇ ਬੱਚਾ ਆਪੇ ਆਪਣੀਆਂ ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵੀ ਏਰੀਏ ਦੇ ਵਿੱਚ ਆਪਣੀਆਂ ਬੁਲੰਦੀਆਂ ਨੂੰ ਛੂਹੇਗਾ, ਫੜੇਗਾ।
ਤੇ ਕੀ ਕਰਨੇ ਕਿ ਛੋਟੂ ਭਾਜੀ, ਹਜੇ ਵੀ ਤੁਸੀਂ ਆਪਣਾ ਸਰੀਰ ਐਨ ਪੂਰਾ ਫਿੱਟ ਰੱਖਿਆ ਹੈ, ਫਿੱਟ ਫਾਟ ਫਿੱਟ ਪੂਰਾ, ਹੈ ਨਾ?
ਇਹ ਮੇਰੇ ਨਾ ਅਸਲ ਦੇ ਵਿੱਚ ਹੋਲੈਂਡ, ਐਮਸਟਰਡੈਮ ਨਾ ਮੇਰੇ ਇੰਜਰੀ ਆ ਗਈ ਸੀ ਗੋਡੇ ਤੇ ਬੜੀ ਵੱਡੀ। ਹਾਂ। ਤੇ ਉਹਦੇ ਕਰਕੇ ਮੈਂ ਫਿਰ ਵੀ ਥੋੜ੍ਹਾ ਬਹੁਤਾ ਖੇਡਿਆ, ਪਰ ਨਹੀਂ, ਜ਼ਿਆਦਾ ਇੰਜਰੀ ਆਉਣ ਕਰਕੇ ਇੱਕ ਫਿਰ ਇੱਥੇ ਪੰਜਾਬ ਦੇ ਵਿੱਚ ਜਦੋਂ ਖੇਡਣ ਆਇਆ, ਉਦੋਂ ਇੰਜਰੀ ਆ ਗਈ ਗੋਡੇ ਦੇ ਵਿੱਚ। ਉਹ ਇੰਜਰੀ ਆਉਣ ਦੇ ਕਾਰਨ ਕਬੱਡੀ ਤੋਂ ਥੋੜ੍ਹਾ ਦੂਰ ਹੋਣਾ ਪਿਆ ਤੇ ਪਰ ਫਿਰ ਵੀ ਬਾਬਾ ਜੀ ਦੀ ਮਿਹਰ ਨਾਲ ਬਿਨਾਂ ਆਪਰੇਟ ਤੋਂ ਇੰਜਰੀਆਂ ਨੂੰ ਸੈੱਟ ਕਰਕੇ ਫਿਰ।
ਕੋਈ ਆਪਰੇਸ਼ਨ ਨਹੀਂ ਕਰਾਇਆ ਗੋਡੇ ਦਾ?
ਨਹੀਂ, ਨਹੀਂ, ਕੋਈ ਆਪਰੇਸ਼ਨ ਨਹੀਂ ਕਰਾਇਆ।
ਖੱਬਾ ਕਿ ਸੱਜਾ ਸੀ?
ਦੋਵੇਂ ਗੋਡੇ।
ਦੋਵੇਂ ਗੋਡੇ ਹੀ? ਠੀਕ, ਠੀਕ, ਠੀਕ। ਚਲੋ।
ਮਤਲਬ ਮਿਹਰ ਹੁਣ ਬਾਬਾ ਜੀ ਦੀ ਮਿਹਰ ਹੈ।
ਠੀਕ, ਠੀਕ। ਤੇ ਲਵਰੂਪ ਸਿੰਘ ਜੀ ਲਵੀ ਵੀ ਹੁਣੇ ਨਾਰਵੇ ਕਲੱਬ ਵੱਲੋਂ ਬਹੁਤ ਲੰਮਾ ਸਮਾਂ ਕਬੱਡੀ ਖੇਡੀ ਉਹਨਾਂ ਨੇ, ਹੈ ਨਾ?
ਹਾਂਜੀ, ਹਾਂਜੀ।
ਤੇ ਕਾਫੀ
ਉਹ ਸਾਡੇ ਤੋਂ ਜ਼ਿਆਦਾ ਖੇਡੇ। ਉਹ ਜਿੱਦਾਂ ਇੰਗਲੈਂਡ, ਕੈਨੇਡਾ, ਆਪਣਾ ਯੂਰਪ ਦੇ ਸਾਰੇ ਦੇਸ਼ਾਂ 'ਚ ਖੇਡੇ ਉਹ।
ਸੋਨੀ ਮੈਕਸ ਦੇ ਜਿਹੜੀ ਲੀਗ ਦੇ ਮੈਚ ਹੋਏ ਸੀ, ਉਹਦੇ ਵਿੱਚ ਵੀ ਬਹੁਤ ਵਧੀਆ ਆਪਣਾ ਪ੍ਰਦਰਸ਼ਨ।
ਉਹ ਨਾਰਵੇ ਅਕੈਡਮੀ ਵੱਲੋਂ ਬਹੁਤ ਲੰਮਾ ਸਮਾਂ ਖੇਡੇ।
ਹਾਂ, ਲੱਲੀਆਂ ਵਾਲੇ ਸੰਦੀਪ ਦੀ।
ਹਾਂ, ਲੱਲੀਆਂ ਵਾਲਾ ਸੰਦੀਪ, ਜੱਸਾ।
ਠੀਕ ਹੈ ਜੀ।
ਵਧੀਆ ਪਲੇਅਰ ਸੀ, ਨਾਰਵੇ ਦੀ ਸਭ ਤੋਂ ਤਗੜੀ ਟੀਮ ਸੀ। ਇਹ ਆਪਣੇ ਬੰਕੇ ਭਾਜੀ ਸੀ ਮਨਸੂਰਵਾਲ ਵਾਲੇ, ਉਹਨਾਂ ਦੀ ਮਤਲਬ 2000 ਦੇ ਵਿੱਚ ਜੋ ਕਬੱਡੀ ਦੀ ਉਹਨਾਂ ਦੀ ਦੇਣ ਹੈ ਨਾ, ਜੋ ਕਬੱਡੀ ਦੇ ਜਿਹੜੇ ਖੇਡਦੇ, ਜੋ ਉਹਨਾਂ ਨੇ ਲਾਈਫ ਬਣਾਈ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਛੋਟੂ ਭਾਜੀ, ਲੱਗਦਾ ਕਿ ਜੇ ਮੁੰਡੇ ਏਦਾਂ ਹੀ ਕਬੱਡੀ ਦੀ ਗਰਾਊਂਡਾਂ ਨਾਲ ਜੁੜੇ ਰਹੇ ਨਡਾਲੇ ਦੇ ਖਾਸ ਕਰ, ਤੇ ਕਿਤੇ ਨਾ ਕਿਤੇ ਫਿਰ ਨਡਾਲੇ ਦਾ ਨਾਮ ਰੋਸ਼ਨ ਕਰਨਗੇ ਤੁਹਾਡੇ ਤੋਂ ਬਾਅਦ ਇਸਦਾ ਹਨਾ?
ਬਾਬਾ ਜੀ ਦੀ ਮਿਹਰ ਨਾਲ ਆਪਣਾ ਹੁਣ ਇੱਕ ਮੁੰਡਾ ਮਣੀ ਹੈ, ਉਹ ਮਣੀ ਹੈ, ਅਨਮੋਲ ਹੈ, ਕਲੇਸ਼ ਹੈ, ਪ੍ਰਭਜੋਤ, ਹਰਜੋਤ ਹੈ, ਹਨਾ।
ਤੁਹਾਡੇ ਬੱਚੇ ਵੀ ਸੁੱਖ ਨਾਲ ਚਲੋ ਆਪਣਾ ਪ੍ਰਦਰਸ਼ਨ, ਲਵਰੂਪ ਸਿੰਘ ਲਵੀ ਦੇ ਬੇਟੇ ਜਾਂ ਤੁਹਾਡਾ ਬੇਟਾ, ਉਹ ਵੀ ਕਬੱਡੀ ਦੇ ਨਾਲ ਜੁੜਿਆ ਹੋਇਆ।
ਇਹ ਮੁੰਡੇ ਆਪਣੇ ਨਾ ਮਤਲਬ ਵਧੀਆ ਰਿਜ਼ਲਟ ਦੇਂਦੇ ਆ, ਜਿੱਥੇ ਮੈਚ ਹੁੰਦਾ ਨਾ, ਮਤਲਬ ਵਧੀਆ ਸੋਹਣਾ ਖੇਡਣ ਦੇ ਆ।
ਕਿੰਨੇ ਕਿਲੋ ਭਾਰ ਦੇ ਵਰਗ ਦੀ ਹੈ, ਜਿੱਦਾਂ ਹੁਣ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਜਿੱਦਾਂ?
ਇਹ 55 ਕਿਲੋ, 65 ਕਿਲੋ।
ਛੋਟੇ ਭਾਰ ਵਰਗ
ਛੋਟੇ ਛੋਟੇ ਭਾਰ ਵਰਗੇ। ਹੁਣ ਬਸ ਹੋਰ 2-4 ਸਾਲ ਨੂੰ ਓਪਨ ਚ ਆਣਗੇ।
ਓਪਨ ਚ ਆਣਗੇ, ਹਨਾ? ਠੀਕ।
ਚਲੋ ਠੀਕ ਹੈ।
ਠੀਕ ਹੈ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਮਿਹਰਬਾਨੀ। ਤੁਸੀਂ ਇਦਾਂ ਹੀ ਗਰਾਊਂਡ ਦੀ ਜਿੱਦਾਂ ਸੇਵਾ ਹਰਪ੍ਰੀਤ ਸਿੰਘ ਜੀ ਰਿਪੋਰਟਰ ਜੀ ਨਿਭਾਉਂਦੇ ਹੋ, ਨਡਾਲਾ ਟੀਵੀ ਵੱਲੋਂ ਜਿਹੜੀ ਤੁਸੀਂ ਸੇਵਾ ਕਰਦੇ, ਇਦਾਂ ਹੀ ਸੇਵਾ ਕਰਦੇ ਰਹੋ ਤੇ ਪਰਮਾਤਮਾ ਤੁਹਾਨੂੰ ਵੀ, ਤੁਹਾਡੇ ਪਰਿਵਾਰ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਛੋਟੂ ਭਾਜੀ, ਬਹੁਤ ਬਹੁਤ ਧੰਨਵਾਦ। ਓਕੇ। ਇਹ ਸਨ ਇੰਟਰਨੈਸ਼ਨਲ ਕਬੱਡੀ ਖਿਡਾਰੀ ਛੋਟੂ ਨਡਾਲਾ ਜੀ ਤੇ ਇਹਨਾਂ ਦੇ ਛੋਟੇ ਬ੍ਰਦਰ ਲਵਰੂਪ ਸਿੰਘ ਜੀ ਲਵੀ, ਉਹਨਾਂ ਨੇ ਵੀ ਬਹੁਤ ਸਮੇਂ ਆਪਣੇ ਮਾਰਕੇ ਦੀ ਕਬੱਡੀ ਖੇਡੀ ਆ। ਤੇ ਨਵਜਿੰਦਰ ਸਿੰਘ ਬੱਗਾ ਕੋਚ ਹੋਣੀ ਭਾਜੀ ਸਾਡੇ ਸਤਿਕਾਰਯੋਗ, ਉਹ ਵੀ ਆਪਣੀ ਗਰਾਊਂਡ ਪ੍ਰੈਕਟਿਸ ਕਰਾ ਰਹੇ ਨੇ। ਤੇ ਅੱਜ ਅਸੀਂ ਗਰਾਊਂਡ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਪਹੁੰਚੇ ਸੀ ਤੇ ਆਪਾਂ ਗੱਲਬਾਤ ਕੀਤੀ ਛੋਟੂ ਭਾਜੀ ਹੋਣਾਂ ਨਾਲ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।